ਤੇ ਦੇਖਾਂ ਜਾਵਾਂ, ਪੁੱਛ ਕੇ ਆਵਾਂ ਜੇ ਘਰੇ ਹੋਣਗੀਆਂ ਤਾਂ। ਕਿਵੇਂ ਇਕੱਠੀਆਂ ਇੱਕ ਮੰਜੇ ਤੇ ਬੈਠੀਆਂ ਨੇ। ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਹੈ, ਹੋਰ ਗਮਨ ਠੀਕ ਹੈ?
ਹਾਂ ਠੀਕ ਹੈ ਭੈਣੇ, ਤੂੰ ਦੱਸ ਠੀਕ ਹੈ? ਵਧੀਆ
ਵਧੀਆ ਠੀਕ ਹੈ। ਆ ਕਿਵੇਂ ਤੂੰ ਗਰਮੀ 'ਚ ਵੀ ਨੀ ਮੱਥਾ ਮਾਰਨ ਨੂੰ ਹਟਦੀ ਤਾਈ?
ਨਹੀਂ ਬਸ ਫਿਰ ਉਦੋਂ ਕਿਹੜਾ ਜਦੋਂ ਤੁਰਤ ਪਾਉਣੇ ਹੁੰਦੇ ਨੇ ਉਦੋਂ ਊਂ ਨੀ ਦਿਨ ਛੋਟੇ ਹੁੰਦੇ ਨੇ ਬਣਦੇ। ਮੈਂ ਆਖਿਆ ਚੱਲ ਮੁੜ ਲੈਣੀ ਆ ਬਿੰਦ ਬਹਿ ਕੇ, ਥੋੜੇ ਥੋੜੇ ਨਾ ਉਹਦੇ ਨੂੰ ਬਣ ਜੂਗਾ। ਮੁੰਡੇ ਦਾ ਛੋਟਾ ਜਿਹਾ ਸਵੈਟਰ ਆ, ਕਿਹੜਾ ਬਾਹਲਾ ਹੋਆ।
ਮੁੱਲ ਦੀ ਹੁਣ ਤਾਂ ਕਹੀ ਮਰਜ਼ੀ ਚੀਜ਼ ਲੈ ਲੈ, ਬਾਹਲੀ ਨਿਗਾਹ ਲਾਉਣੀ ਆ ਤੂੰ ਵੀ।
ਲੈ ਨਿਗਾਹ ਲਾਉਣੀ ਆ ਕਿੱਥੇ, ਆਪਦੇ ਹੱਥੀਂ ਕੰਮ ਕਰਿਆ ਕਿੱਥੇ, ਮੁੱਲ ਦੀ ਤਾਂ ਹਰੇਕ ਹੀ ਲੈ ਲੂਗੀ।
ਹੂੰ ਸਾਡੀ ਬੇਬੇ ਤਾਂ ਲੈ ਨਹਾ ਧੋ ਕੇ ਉਹ ਪਈ ਆ ਪੱਖੇ ਮੂਹਰੇ, ਏਸੀ ਉਹ ਛੱਡੀ ਬੈਠੀ ਆ ਨਾਲ।
ਭੈਣੇ ਤੁਹਾਡੀ ਬੇਬੇ ਦਾ ਕੀ ਆ, ਮੈਥੋਂ ਤਾਂ ਟਿਕਿਆ ਨਹੀਂ ਜਾਂਦਾ ਹੈਗਾ, ਮੇਰੇ ਤਾਂ ਹੱਥ ਨਹੀਂ ਰਹਿੰਦੇ ਵਿਹਲੇ ਜਮਾਂ ਵੀ ਇੱਕ ਮਿੰਟ।
ਉਹਦਾ ਆਰਾਮ ਨਾਲ ਪਈ ਆ, ਸਰਦਾਰੀ ਕਰਦੀ ਆ ਸਾਰਾ ਦਿਨ। ਤੂੰ ਤਾਂ ਕਿਤੇ ਆ ਪੱਛਮ ਜੀ ਚੱਕ ਲਈ, ਕਿਤੇ ਕੁਛ ਚੱਕ ਲਿਆ, ਐਂ ਕਰੀ ਜਾਂਦੀ ਆ।
ਨਾ ਮੈਥੋਂ ਤਾਂ ਰਿਹਾ ਨਹੀਂ ਜਾਂਦਾ ਵਿਹਲੀ, ਮੇਰੇ ਤਾਂ ਹੱਥ ਹੀ ਨਹੀਂ ਵਿਹਲੇ ਰਹਿਣ ਵਾਲੇ ਹੈਗੇ, ਪਤਾ ਨਹੀਂ ਕਿਉਂ।
ਵਿਹਲਾ ਬੰਦਾ ਤਾਂ ਨਾਲੇ ਬਿਮਾਰ ਹੋ ਜਾਂਦਾ ਭੈਣੇ,
ਹਾਂ
ਨੀ ਕਾਹਨੂੰ ਹੁੰਦਾ ਬਿਮਾਰ?
ਕੰਮ ਕਰਦਾ ਵਧੀਆ ਰਹਿੰਦਾ ਹੈਗਾ।
ਬੇਬੇ ਤਾਂ ਸਾਡੀ ਕਿਤੇ ਨਹੀਂ ਬਿਮਾਰ ਹੋਈ ਹੈਗੀ।
ਇਹ ਤਾਂ ਵਿਹਲਾ ਨਹੀਂ ਬੈਠਾ ਜਾਂਦਾ, ਉਹ ਪਹਿਲਾਂ ਗਿੱਜੀ ਹੋਊਗੀ ਵਿਹਲੀ ਰਹਿਣ ਨੂੰ।
ਉਹ ਸਾਰਾ ਦਿਨ ਸਾਨੂੰ ਤਾਂ ਖੱਪਣ ਦੀ ਆਦਤ ਆ ਸੱਸ ਨੂੰ, ਸਾਨੂੰ ਪਤਾ ਨਹੀਂ ਕਾਹਦੀਆਂ ਬਣੀਆਂ ਹੋਈਆਂ।
ਕੰਮ ਤਾਂ ਆਪਦਾ ਕਰਮ ਹੁੰਦਾ ਬੰਦੇ ਦਾ, ਕੰਮ ਨਾਲ ਨਹੀਂ ਕੋਈ ਬੰਦਾ ਥੱਕਦਾ। ਬੈਠੀ ਦੇ ਊਂ ਗੋਡੇ ਗਿੱਟੇ ਜੁੜ ਜਾਣਗੇ ਫੇਰ ਔਖਾ ਹੋ ਜਾਊਗਾ।
ਕਾਹਨੂੰ ਜੁੜਦੇ ਨੇ? ਚੱਲ ਨੀ ਮੈਨੂੰ ਤਾਂ ਟਾਈਮ ਲੱਗ ਜੂ, ਮੈਂ ਤਾਂ ਕੰਮ ਪਏ ਨੇ ਘਰੇ ਕਰਨ ਵਾਲੇ।
ਹਾਂ
ਮੈਂ ਤਾਂ ਐਂ ਪੁੱਛਣ ਆਈ ਸੀ ਵੀ ਸੂਟ ਲੈਣ ਜਾਣਾ ਤੇ ਆਪਾਂ ਵਗ ਚੱਲਾਂਗੀਆਂ।
ਬਹਿ ਜਾ। ਨਾ ਅਸੀਂ ਤਾਂ ਲਿਆ ਆਈਆਂ ਭੈਣੇ,
ਲਿਆਂਦੇ ਅਸੀਂ ਤਾਂ ਸੂਟ।
ਕੁੜ ਲੈ ਵੀ ਆਈਆਂ ਬਿਨਾਂ ਦੱਸੀ ਹੈਂ।
ਲਾਹੌਰ ਹੁਣ ਮੈਂ ਤਾਂ ਨਾ ਇਹਨੂੰ ਦਵਾ ਲਈ ਇਹਦੀ ਪਸੰਦ ਦਾ, ਨਾ ਆਪਦੇ ਲਏਗਾ, ਅਸੀਂ ਤਾਂ ਕਾਏ ਦਿਨ ਹੋ ਗਏ ਲਿਆਂਦੇ ਨੂੰ।
ਅਸੀਂ ਤਾਂ ਸਨੇਹੀ ਬਾਗੇ ਸੀ, ਗਰਮੀ ਵਾਲੀ ਆ ਭੈਣੇ, ਫਿਰ ਉਹਦੇ ਬੱਦਲਵਾਈ ਜੀ ਸੀਗੀ।
ਹਾਂ
ਕੁੜ ਦੋਨੀ ਬਾਗੀਆਂ ਲੈ, ਮੈਂ ਦੱਸ ਤਾਂ ਦਿੰਦੀਆਂ।
ਫਿਰ ਹੁਣ ਸਾਨੂੰ ਤਾਂ ਦੇਖ ਕੀ ਪਤਾ ਸੀਗਾ, ਜੇ ਪਹਿਲਾਂ ਦੱਸ ਜਾਂਦੀ ਅਸੀਂ ਪੁੱਛ ਲੈਂਦੀਆਂ ਤੈਨੂੰ।
ਹਾਂ ਵੀ ਤੈਂ ਵੀ ਲਿਆਉਣੇ ਨੇ।
ਲੈ ਦੇਖ ਲਾ ਕੀ ਲੋੜਾ ਆ ਗਿਆ, ਲੈ ਚੁੱਪ ਕਰਕੇ ਤੁਰ ਗਈਆਂ ਲੈ।
ਕਿੱਦਾਂ ਦੀ ਮੈਂ ਤਾਂ ਇਹਨੂੰ ਕਹੀ ਜਾਂਦੀ ਸੀ ਕੁੜੇ ਆਪਾਂ ਸੂਟ ਲਿਆਉਣੇ ਆ ਲੈ ਆਈਏ, ਇਹ ਕਹਿ ਦਿੰਦੀ ਸੀ ਗਰਮੀ ਆ ਮੰਮੀ ਫੇਰ ਚੱਲਾਂਗੇ। ਚਲੋ ਉਹਦੇ ਬੱਦਲਵਾਈ ਜੀ ਸੀ, ਮੀਂਹ ਜੇ ਦੀ ਆਓ ਆਓ ਸੀ, ਅਸੀਂ ਤਾਂ ਫਿਰ ਉਹਦੇ ਬਾਗੀਆਂ ਜਰਕਦੇ ਨੇ ਬਸ ਤੇ ਹੀ ਬਾਗੀਆਂ। ਮੁੰਡਿਆਂ ਕੋਲ ਕਿੱਥੇ ਟਾਈਮ ਆ।
ਚੰਗਾ ਭੈਣੇ ਮੈਂ ਤਾਂ ਜਾਨੀ ਆ, ਮੇਰਾ ਤੁਹਾਡੇ ਨਾਲ ਕੀ ਮੇਲ ਹੈ।
ਬਹਿ ਜਾ, ਚਾਹ ਬਣਾ ਲੈਨੇ, ਬਹਿ ਜਾ।
ਲੈ ਮੇਲ ਨੂੰ ਕੀ ਹੁੰਦਾ,
ਨਾ ਬਸ ਭੈਣੇ ਤੁਸੀਂ ਤਾਂ ਕੰਮ ਕਰਦੀਆਂ ਹੁੰਦੀਆਂ, ਜਾਨੀ ਆ ਮੈਂ ਤਾਂ।
ਕੰਮ ਤਾਂ ਬਣੇ ਫਿਰ ਅਸੀਂ ਕਰਨਾ ਹੀ ਆ ਹੁਣ, ਕਿ ਵਿਹਲੇ ਤਾਂ ਨਹੀਂ ਸਾਥੋਂ ਬੈਠਿਆ ਜਾਂਦਾ ਹੈਗਾ।
ਲੈ ਦੇਖ ਲਾ ਕਿੰਨਾ ਮੇਲ ਮਲਾਪ ਰੱਖਦੀਆਂ ਨੇ, ਆਪ ਹੀ ਤੁਰ ਗਈਆਂ, ਇਹ ਵੀ ਨਹੀਂ ਹੈਗਾ ਵੀ ਦੱਸ ਜੀਏ। ਚੱਲ ਜੇ ਮੈਂ ਨਾਲ ਲੈ ਜਾਂਦੀ ਆ ਤਾਂ ਕੀ ਭਾਰ ਲੱਗਦਾ ਸੀਗਾ।
ਹੁਣ ਮੈਂ ਦਵਾਈ ਲਿਆਵਾਂ ਡਾਕਟਰ ਦਿਓ।
ਲਿਆ ਬੇਬੇ, ਮੈਂ ਉਹਨੇ ਭਾਂਡੇ ਮਾਂਜਦੀਆਂ ਲਿਆ, ਨਾਲੇ ਆਹ ਗੁਰਪ੍ਰੀਤ ਨੂੰ ਲੱਸੀ ਨੂੰ ਕਹਿ ਦੀ ਕਿ ਬਚੀ ਪਈ ਆ ਲੈ ਆਊਗੀ।
ਹੋਰ ਮਾਂ ਲਿਆ ਚੰਗਾ ਕਹਿ ਦੂੰਗੀ,
ਚੰਗਾ।
ਦਵਾਈ ਲਿਆਵਾਂ ਫਿਰ ਆ ਕੇ ਕੋਈ ਕੰਮ ਕਰੂੰਗੀ। ਸਿਰ ਜਿਹਾ ਦੁਖੀ ਜਾਂਦਾ ਸੀ ਬਲਾਈ। ਗੁਰਪ੍ਰੀਤ ਅਮਨ ਨੇ ਆਖਿਆ ਸੀ ਲੱਸੀ ਪਈ ਸੀ, ਲੱਸੀ ਲੈ ਆਉਂਦੀ ਤੂੰ।
ਹੈਗੀ ਆ ਤਾਈ ਲੱਸੀ?
ਹਾਂ ਮੈਂ ਡਾਕਟਰ ਦੇ ਜਾਂਦੀ ਸੀ, ਉਹ ਕਹਿੰਦੀ ਜਾਂਦੀ ਜਾਂਦੀ ਕਹੀ ਜੀ।
ਨਾ ਕੋਈ ਨਾ, ਲਿਆਉਂਗੀ ਲੱਸੀ ਤਾਂ ਮੈਂ।
ਹਾਂ ਲਿਆ, ਲੱਸੀ ਤਾਂ ਪਈ ਆ, ਵਾਧੂ ਪਈ ਸੀ।
ਤੂੰ ਕੀ ਕਰਨ ਜਾਂਦੀ ਤਾਈ ਡਾਕਟਰ ਤੇ?
ਮੈਂ ਤਾਂ ਮੈਂ ਸਿਰ ਜਾ ਵਾਲਾ ਦੁਖੀ ਜਾਂਦਾ ਸੀ ਨਾ ਲੱਤਾਂ ਜੀਆਂ।
ਤੂੰ ਕੋਈ ਕੰਮ ਬਾਹਲਾ ਕਰਦੀ ਆ ਤਾਈ, ਟਿੱਕੇ ਨਹੀਂ ਪੈਂਦੀ,
ਨਹੀਂ ਮੈਥੋਂ ਟਿਕਿਆ ਨਹੀਂ ਜਾਂਦਾ।
ਸਾਰਾ ਦਿਨ ਨਿਗਾਹ ਲਾਈ ਜਾਂਦੀ ਆ।
ਹੋਰ ਕਿਤੇ ਕੁਛ ਕਰਦੀ ਆ, ਕਿਤੇ ਕੁਛ, ਮੈਥੋਂ ਬਸ ਟਿਕਿਆ ਹੀ ਨਹੀਂ ਜਾਂਦਾ।
ਨਾਲ ਤੇਰੀ ਕਦਰ ਨਹੀਂ ਹੈਗੀ ਭੋਰਾ, ਤੇ ਹੋਰ ਉਹਨਾਂ ਨਾਲ ਤੇਰੀ ਕਦਰ ਨਹੀਂ ਹੈਗੀ।
ਹੈਂ? ਕਾਦਰ ਕਿਉਂ ਨਹੀਂ ਮੇਰੀ ਕੁੜੀ? ਲੈ ਦੱਸ।
ਦੱਸ ਨਾ ਦੇਈਂ ਤਾਈ, ਅਮਨ ਨੇ ਮੈਨੂੰ ਬਲਾਈ ਕੁਛ ਦੱਸਿਆ ਹੈਗਾ ਤੇਰੇ ਬਾਰੇ।
ਅੱਛਾ, ਕੀ ਦੱਸਿਆ?
ਕਹਿੰਦੀ ਸਾਡੀ ਬੁੜੀ ਤਾਂ ਰੋਟੀ ਲੱਗ ਰਹੀ ਹੈ ਕਹਿੰਦੀ।
ਲੈ ਦੇਖ ਲਾ, ਐ ਰਹਿੰਦੀ ਆ। ਹੈਂ?
ਲੈ ਹੋਰ ਹੁਣ ਕਹਿੰਦੀ ਸਾਰਾ ਦਿਨ ਕਹਿੰਦੀ ਆਓ ਖਾ ਲਿਆ, ਆਓ ਖਾ ਲਿਆ, ਕਹਿੰਦੀ ਮਰਦੀ ਨਹੀਂ, ਪਤਾ ਨਹੀਂ ਕਿੱਦੇ ਮਰੂਗੀ ਕਹਿੰਦੀ।
ਲੈ ਦੇਖ ਲਾ। ਲੈ ਕੀ ਖਾਨੀ ਆ ਮੈਂ?
ਕਹਿੰਦੀ ਆਪ ਦੋ ਤਿੰਨ ਸੂਟ ਲਿਆਈ।
ਅੱਛਾ, ਲੈ ਦੇਖ, ਇਹ ਦੋਨੇ ਉਹਨੂੰ ਮੈਂ ਆਪ ਕਹਿਤਾ ਵੀ ਦੋ ਤੂੰ ਲੈ ਲੈ, ਮੈਂ ਇੱਕ ਲਿਆਂਦਾ ਸੀ, ਰਲ ਕੇ ਸੂਟ ਲੈ ਕੇ ਨੇ ਤਿੰਨ।
ਹੋਰ ਹੁਣ ਪਤਾ ਨਹੀਂ ਮੈਨੂੰ ਤਾਂ ਤਾਈ, ਮੈਨੂੰ ਤਾਂ ਬਲਾਈ ਕੁਛ ਗੱਲਾਂ ਦੱਸੀਆਂ ਨੇ ਕਿ ਉਹਨੇ। ਇਹ ਕਹਿੰਦੀ ਲੋਕਾਂ ਦੇ ਬੁੜੇ ਬੁੜੀਆਂ ਮਰੀ ਜਾਂਦੇ ਨੇ, ਸਾਡੀ ਪਤਾ ਨਹੀਂ ਕਿੱਦੇ ਮਰੂਗੀ, ਇਹਨੂੰ ਕਿੱਦੇ ਮੌਤ ਆਊਗੀ।
ਲੈ ਦੇਖ ਲੈ, ਇੰਨਾ ਕੁਛ ਕਹਿ ਕੇ ਗਈ ਆ। ਹੈਂ?
ਹੋਰ ਕਹਿੰਦੀ ਮਗਰੋਂ ਨਹੀਂ ਲੈਂਦੀ, ਕਹਿੰਦੀ ਪਤਾ ਨਹੀਂ ਕਿੱਦੇ ਮਗਰੋਂ ਲਹੂ, ਕਹਿੰਦੀ ਸਾਰਾ ਘਰ ਖਰਾਬ ਕਰਤਾ ਕਹਿੰਦੀ ਇਹਨੇ।
ਬੂਆ ਮਰ ਜਾ। ਲੈ ਦੇਖ ਲੈ। ਲੈ ਦੇਖ, ਮੈਂ ਕੀ ਘਰ ਖਰਾਬ ਕਰਤਾ, ਦੇਖ ਲੈ।
ਪਤਾ ਨਹੀਂ ਭੈਣੇ ਮੈਨੂੰ ਤਾਂ ਤਾਈ ਕਿਤੇ ਪੁੱਛਣਾ ਨਹੀਂ ਉਹਨੂੰ।
ਲੈ ਫਿਰ ਹੁਣ ਪੁੱਛਣਾ ਤਾਂ ਪਊ ਮੈਨੂੰ। ਪ੍ਰੀਤ, ਮੈਂ ਤਾਂ ਜਾਨੀ ਆ, ਮੇਰਾ ਤਾਂ ਚਿੱਤ ਭੈੜਾ ਹੋ ਗਿਆ ਸੀ ਤਾਂ ਇੰਨਾ ਰਲ ਕੇ ਬਹਿੰਦੀਆਂ ਸੀ, ਆਹ ਕੀ ਕ- ਹੋ ਗਿਆ ਸਾਡੇ ਘਰ ਦੇ ਵਿੱਚ? ਪੁੱਛਦੀਆਂ ਉਹਨੂੰ, ਲੈ ਦੇਖ ਲੈ ਕੀ ਕੁਛ ਕਹਿੰਦੀ ਆ ਵੀ ਮਰਦੀ ਨੀ, ਫਲਾਨਾ ਨੀ ਹੁੰਦਾ। ਲੈ ਦੇਖ ਲੈ।
ਲੈ ਪਵਾ ਕੇ ਲਿਆ ਮੈਂ ਘੁੱਟ ਲੱਸੀ ਦੀ, ਆ ਕੇ ਕੰਮ ਕਰੂੰਗੀ। ਆ ਬੈਠੀ ਆ ਲਾਮਨ ਤਾਂ।
ਆ ਜਾ ਭੈਣੇ, ਬਹਿ ਜਾ।
ਹਾਏ ਹਾਏ, ਬੈਠੀ ਨਹੀਂ। ਅੱਜ ਲੱਸੀ ਨੂੰ ਕਿਵੇਂ ਸੁਨੇਹਾ ਲਾਤਾ
ਉਹ ਬਚੀ ਪਈ ਸੀਗੀ।
ਕਿ ਬਚ ਕੋਈ ਦਿੰਦੀਆਂ ਸਾਨੂੰ ਕੁੜੇ ਹੈ?
ਨਹੀਂ, ਜਿੱਦੇ ਦੁੱਧ ਥੋੜਾ ਹੁੰਦਾ ਫਿਰ ਉਹਦੇ ਸਰਦਾ ਨਹੀਂਗਾ। ਇੱਕ ਖੇਤ ਬੰਦੇ ਲੱਗੇ ਹੁੰਦੇ ਆ। ਹੁਣ ਦੋ ਤਿੰਨ ਦਿਨਾਂ ਦਾ ਕੰਮ ਰੈਲਾ ਸੀਗਾ ਤੇ ਉਹ ਹੁਣ ਇੱਕ ਤੋਕੜ ਹੋਈ ਘੱਟ ਦਿੰਦੀ ਸੀ ਦੁੱਧ, ਫਿਰ ਮੈਂ ਕਿਹਾ ਚੱਲ ਚਾਰ ਦਿਨ ਰਿੜਕ ਲੈਣੀ ਆ।
ਅੱਛਾ, ਤੇ ਸਾਡੀ ਮੱਝ ਸੂਣ ਵਾਲੀ ਐ, ਉਹਨੇ ਇੱਕ ਦਿਨ ਗਲਾਸ ਲੱਸੀ ਦਾ ਦੇ ਦਿਆ ਕਰੋ।
ਅੱਛਾ, ਨਾ ਲੈ ਜਾ ਕਰ ਚੱਲ। ਹੋ- ਅੱਛਾ, ਹਾਂ ਮੈਂ ਭੇਜੀ ਸੀ, ਦਵਾਈ ਲੈਣ ਜਾਂਦੀ ਸੀ ਉਹ।
ਹੋਰ ਮੈਂ ਤਾਂ ਉਧਰ ਤਾਈ ਕਹਿ ਕੇ ਆਈ ਆ ਜਾਂਦੀ ਜਾਂਦੀ। ਅੱਛਾ, ਹਾਂ, ਗਾਹਾਂ ਡਾਕਟਰ ਤੇ ਗਈ ਹੋਊਗੀ।
ਹਾਂ, ਡਾਕਟਰ ਦੇ ਗਈ ਹੈਗੀ। ਹਾਂ, ਹੋਰ ਕੀ ਕਰੇ?
ਕੁੜੇ ਤੈਨੂੰ ਤੈਨੂੰ ਤੇਰੀ ਸੱਸ ਦਾ ਪਤਾ ਹੀ ਨਹੀਂ ਹੈਗਾ।
ਕਿਵੇਂ?
ਭਾਣੇ ਦੱਸ ਨਾ ਦੇ ਕਿਤੇ, ਮੇਰੇ ਕੋਲ ਤਾਂ ਬਲਾਈ ਚੁਗਲੀਆਂ ਕਰਕੇ ਆਈ ਆ ਉਹ।
ਨਾ, ਸਾਡੀ ਮੰਮੀ ਨੀ ਆਏ ਚੁਗਲੀ ਚਾਗਲੀ ਕਰਦੀ ਗੀ।
ਲੈ ਕਿਉਂ ਨਹੀਂ ਕਰਦੀ ਹੈਗੀ?
ਹਾਂ।
ਆ ਕਹਿੰਦੀ ਤੂੰ ਤਿੰਨ ਸੂਟ ਲੈ ਕੇ ਆਈ ਆ ਭਲਾਂ ਦੀ,
ਨਾ, ਦੋ ਲੈ ਕੇ ਆਈ ਆਂ।
ਕਹਿੰਦੀ ਤਿੰਨ ਸੂਟ ਲੈ ਕੇ ਆਈ ਆ ਕਹਿੰਦੀ, ਮੈਨੂੰ ਕਹਿੰਦੀ ਇੱਕ ਦਵਾ ਕੇ ਲਈ ਆ।
ਅੱਛਾ, ਲੈ ਦੇਖ ਲੈ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਬੇਬੇ, ਮੈਂ ਕਿਹਾ ਹੋਰ ਲੈ ਲੈ ਵੀ ਚੱਲ ਮੇਰੇ ਤਾਂ ਮੈਂ ਕਿਹਾ ਪਏ ਆ, ਮੈਂ ਉਹ ਪਾ ਲੂੰ ਪਹਿਲਾਂ। ਤੇ ਕਹਿੰਦੀ ਨਹੀਂ, ਮੈਂ ਤਾਂ ਇੱਕ ਹੀ ਬਥੇਰਾ ਕਿ ਤੂੰ ਲੈ ਲੈ ਚੱਲ।
ਲੈ ਦੇਖ ਲਾ, ਕਹਿੰਦੀ ਨਾਲੇ ਆਪਦੇ ਮਹਿੰਗੇ ਲਈ ਆ, ਮੈਨੂੰ ਸਸਤਾ ਲੈ ਕੇ ਦਿੱਤਾ।
ਅੱਛਾ, ਨਾ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਸਾਡੀ ਬੇਬੇ ਤਾਂ ਹਾਂ ਕੋਈ ਨਹੀਂ ਕਰਦੀ ਕੁਛ, ਉਹਦੇ ਬਿਨਾਂ ਤਾਂ ਚਾਹੇ ਕਿੰਨੀ ਮਹਿੰਗਾ ਲੈ ਲਾ, ਮੈਂ ਕਿੰਨੀ ਸਸਤਾ ਲੈ ਲਾ।
ਪਤਾ ਨਹੀਂ ਭੈਣੇ ਮੇਰੇ ਤਾਂ ਸਾਰੇ ਕੰਮ ਰਹਿ ਗਏ, ਉਹ ਤਾਂ ਜਿਉਂ ਲੱਗੀ ਗੋਲਾ ਖੋਰਨ, ਜਿਉਂ ਲੱਗੀ ਗੋਲਾ ਖੋਰਨ, ਕਿਹੜਾ ਵੇਲਾ ਹੋ ਗਿਆ। ਮੈਂ ਤਾਂ ਆਪਦੇ ਕੰਮ ਵੀ ਲੇਟ ਕਰਾਤੀ। ਉਹ ਤਾਂ ਕਹਿੰਦੀ ਮੈਨੂੰ ਇੰਨਾ ਹੈਰਾਨ ਕਰਦੀ ਆ ਅਮਨ ਸਾਡੀ, ਇੰਨਾ ਹੈਰਾਨ ਕਰਦੀ ਆ, ਕਹਿੰਦੀ ਮੈਂ ਤਾਂ ਤਪਾ ਕੇ ਮਾਰੀ ਪਈ ਆ ਕਹਿੰਦੀ।
ਅੱਛਾ ਭੈਣੇ, ਐਂ ਕਹਿੰਦੀ ਆ?
ਹੋਰ ਸਾਰਾ ਦਿਨ ਕਹਿੰਦੀ ਮੈਂ ਤਾਂ ਟਿੰਡੀ ਵਾਲੇ ਬੀਤੇ ਚੱਕ ਰੱਖੀ ਆ ਕਹਿੰਦੀ।
ਲੈ ਦੇਖ ਲੈ, ਮੈਂ ਤਾਂ ਇੰਨਾ ਮੋਹ ਕਰਦੀ ਆਂ ਕਿ ਆਪਦੀ ਮਾਂ ਨਾਲੋਂ ਵੱਧ ਕੇ, ਤੇ ਉਹ ਬਾਹਰੇ ਆਏ ਉਹ ਕਰਦੀ ਫਿਰਦੀ ਆ।
ਫੇਰ ਕਹਿੰਦੀ ਮੈਂ ਤਾਂ ਤੈਨੂੰ ਆਪਦੀ ਧੀ ਬਣਾ ਕੇ ਦੱਸਦੀ ਆ ਕਹਿੰਦੀ।
ਹੈ
ਕਹਿੰਦੀ ਗਾਹਾਂ ਨਾ ਗੱਲ ਕਰੀ। ਹੁਣ ਮੈਂ ਤਾਂ ਚੱਲ ਸਾਰਾ ਦਿਨ ਜਾਂਦੀ ਆਉਂਦੀ ਕਰਕੇ ਤਾਂ ਮੈਂ ਕਿਹਾ ਤੈਨੂੰ ਦੱਸ ਦਿੰਦੀ ਆ ਭੈਣੇ, ਅੱਜ ਮੇਰੇ ਕੋਲ ਕਹਿੰਦਾ, ਸਵੇਰ ਨੂੰ ਕਿਸੇ ਕੋਲ ਹੋਰ ਕਹੂਗੀ।
ਫੇਰ ਹੁਣ ਹਾਂ ਹੋਰ ਅਗਲਾ ਕਹਿ ਦਿੰਦਾ ਵੀ ਖਬਣੀ ਘਰੇ ਹੀ ਦਿਖਾਵਾ ਕਰਦੀਆਂ ਨੇਗੀਆਂ, ਵੀ ਘਰੇ ਤਾਂ ਏਕਾ ਬਣਾ ਕੇ ਰੱਖਦੀਆਂ ਨੇ।
ਹੋਰ ਕਹਿੰਦੀ ਕਰਕੇ ਕੰਮ ਧੰਦਾ ਚੁੱਲ੍ਹੇ ਦਾ ਤੇ ਇਕੱਲਾ ਅੰਦਰ ਜਾ ਕੇ ਕਹਿੰਦੀ ਏਸੀ ਛੱਡ ਕੇ ਪੈ ਜਾਂਦੀ ਐ।
ਲੈ ਦੇਖ ਲੈ ਭੈਣੇ, ਮੈਂ ਤਾਂ ਕੰਮ ਨੂੰ ਵੀ ਨਹੀਂ ਕਹਿੰਦੀ। ਉਹ ਕਹਿ ਦਿੰਦੀ ਆ ਚੱਲ ਆ ਕੇ ਵੀ ਅਮ, ਧੁੱਪ ਵਾਲੀ ਹੁੰਦੀ ਹੈਗੀ ਵੀ ਸੁਨੇਹਾ ਕੰਮ ਨਿਬੜ ਜਿਆ ਕਰੂਗਾ, ਵੀ ਆਪ ਹੀ ਲੱਗ ਜਾਂਦੀ ਹੈਗੀ।
ਫੇਰ ਕਹਿੰਦੀ ਸਾਰਾ ਮੈਥੋਂ ਮੱਝਾਂ ਦਾ ਕੰਮ ਕਰਾਉਂਦੀ ਐ, ਕਹਿੰਦੀ ਅੰਦਰ ਹੀ ਅੰਦਰ ਫਿਰ ਸਾਨੂੰ ਕੀ ਪਤਾ ਕਹਿੰਦੀ ਮੈਂ ਕਿੰਨੀ ਕੁ ਔਖੀ ਐ ਕਹਿੰਦੀ।
ਲੈ ਭੈਣੇ ਦੇਖ ਲੈ, ਮੈਂ ਤਾਂ ਕਦੇ ਹਾਂ ਸੋਚੀ ਨਹੀਂ ਸੀਗਾ ਵੀ ਉਹ ਐਂ ਕੁਛ ਕਹੂਗੀ ਜਾ ਕੇ ਬਾਹਰ।
ਪਤਾ ਸਾਰਾ ਦਿਨ ਕਹਿੰਦੀ ਮੈਨੂੰ ਤਾਂ ਨੌਕਰਾਣੀ ਬਣਾ ਕੇ ਰੱਖਦੀ ਐ,
ਲੈ ਦੇਖ ਲੈ ਭੈਣੇ, ਮੈਂ ਤਾਂ ਸੋਚੀ ਨਹੀਂ ਸੀ ਵੀ ਐਂ ਮਾਂ ਆਖੂਗੀ ਵੀ ਜਾ ਕੇ।
ਚੰਗਾ ਚੋਖਾ ਆਪ ਖਾਂਦੀ ਐ ਕਹਿੰਦੀ, ਮੈਨੂੰ ਭੋਰਾ ਘਿਓ ਦਾ ਵੀ ਨੀ ਦਾਲ ਚ ਪਾ ਕੇ ਦਿੰਦੀ ਕਹਿੰਦੀ।
ਲੈ ਦੇਖ ਲੈ ਭੈਣੇ, ਇਹ ਤਾਂ ਬਦਨਾਮ ਕਰਨ ਵਾਲੀ ਗੱਲ ਹੈਗੀ, ਉਹੀ ਗੱਲ ਹੈ।
ਬਦਨਾਮੀ ਆ ਭੈਣੇ ਉਹਨੇ ਮੇਰੇ ਕੋਲ ਤਾਂ, ਹਜੇ ਤਾਂ ਮੈਂ ਅੱਧੀਆਂ ਗੱਲਾਂ ਭੁੱਲ ਗਈ ਵੇ ਤਾਂ।
ਅੱਛਾ।
ਹੋਰ ਮੈਂ ਤਾਂ ਬਾਹਲਾ ਹੀ ਕੁਛ ਕਿਹਾ ਉਹਨੇ, ਕਹਿੰਦੀ ਮੈਂ ਤਾਂ ਐਂ ਦੁਖੀ ਐਂ ਦੁਖੀ ਆ।
ਫੇਰ ਭੈਣੇ ਐ ਮੈਨੂੰ ਤਾਂ ਹੁਣ ਪਤਾ ਨਹੀਂ ਸੀ, ਮੇਰੇ ਨਾਲ ਤਾਂ ਘਰੇ ਤਾਂ ਬਲਾਈ ਵਧੀਆ ਰਹਿੰਦੀ ਹੈਗੀ, ਕਦੇ ਐ ਨਹੀਂ ਰੋਕ ਟੋਕ ਨਹੀਂ ਕਰਦੀ ਗੀ। ਹੁਣ ਮੈਨੂੰ ਕੀ ਪਤਾ ਵੀ ਬਾਹਰੇ ਦਾ ਕੀ ਕਹਿੰਦੀ ਹੈ।
ਪਤਾ ਨਹੀਂ ਭੈਣੇ। ਲੈ ਭੈਣੇ ਕਿਤੇ ਆ ਵੀ ਨਾ ਜਾਵੇ, ਮੈਂ ਲੱਸੀ ਲਿਆ ਦੇ ਗਲਾਸ ਪਾ ਕੇ।
ਲੈ ਭੈਣੇ ਲਿਆ ਦਿੰਦੀ ਹਾਂ।
ਯਾਰੀ ਆ ਗਿਆ, ਹੁਣ ਪਊਗੀ ਲੜਾਈ। ਬਾਹਲੀ ਮੇਲ ਜੋੜ ਰੱਖਦੀਆਂ ਨੇ, ਇੱਕ ਮੰਜੇ ਤੇ ਬਹਿੰਦੀਆਂ ਨੇ ਜੁੜ ਜੁੜ ਕੇ। ਲੈ ਇੱਕ ਸਾਡੇ ਸੱਸ ਨੂੰਹਾਂ ਵਰਗਾ ਤਾਂ ਕਿਸੇ ਦਾ ਮੇਲ ਹੀ ਨਹੀਂ ਹੈਗਾ। ਹੁਣ ਪੈਣਗੇ ਪੇਚੇ, ਫੇਰ ਲੱਗੂ ਪਤਾ ਲਾਤੀ ਲੁੱਤੀ। ਹਾਂ ਉਹ ਤਾਂ ਮੇਰੇ ਵਰਗੀ ਨੂੰ ਕੀ ਲਈ ਬੈਠੀਆਂ ਨੇ ਇਹ, ਲੋਕਾਂ ਦੀ ਦੇਖਣ ਜਾਂਦੀਆਂ ਨੇ, ਉਹਦੀਆਂ ਕਰ ਲੀਆਂ ਉਹਦੀਆਂ ਕਰ ਲੀਆਂ ਗੱਲਾਂ। ਹਾਂ ਅੱਜ ਭੈਣੇ ਉਹਦੇ ਲੜਾਈ ਹੋ ਗਈ, ਉਹਦੇ ਐ ਹੋ ਗਿਆ, ਹੁਣ ਪਤਾ ਲੱਗੂ ਜਦੋਂ ਆਪਦੇ ਸਿੰਗ ਫਸਣਗੇ। ਮੈਂ ਵੀ ਫਸਾ ਕੇ ਛੱਡੂ, ਉਹਨਾਂ ਚਿਰ ਹਟਦੀ ਨਹੀਂ।
ਭੈਣੇ
ਲਿਆ ਨੀ ਭੈਣੇ ਜਾਵਾਂ, ਟਾਈਮ ਲੱਗ ਗਿਆ ਮੈਨੂੰ ਤਾਂ।
ਬਹਿ ਜਾ, ਰੋਟੀ ਬਣੀ ਪਈ ਐ ਚੱਲ।
ਨਾ ਬਸ ਰੋਟੀ ਕਿਹੜੀ, ਹੁਣ ਤੂੰ ਦੱਸ ਨਾ ਦੇਂਗੀ ਤੇ ਤਾਈ ਨੂੰ ਕਿਤੇ ਮੇਰੇ ਗਲ ਪਏ ਜੇ ਉਹ।
ਨਾ ਨਾ, ਮੈਂ ਤਾਂ ਕਾਹਨੂੰ ਗੱਲ ਕਰਦੀ ਐ। ਨਾ ਕੋਈ ਨਾ ਭੈਣੇ।
ਤੈਨੂੰ ਮੈਂ ਆਪਦੀ ਭੈਣ ਬਣਾ ਕੇ ਦੱਸਿਆ ਨਾਲੇ।
ਨਾ ਨਾ ਕੋਈ ਨਾ।
ਆਹੋ ਜਾਨੀ ਆ ਮੈਂ ਤਾਂ।
ਲੈ ਦੇਖ ਲੈ, ਬੇਬੇ ਐਂ ਕਹਿ ਕੇ ਆਈ ਹੈਗੀ, ਮੈਂ ਤਾਂ ਕਦੇ ਐਂ ਸੋਚੀ ਨਹੀਂ ਸੀ ਵੀ ਇਹ ਐਂ ਲੋਕਾਂ ਨੂੰ ਕਹਿੰਦੀ ਫਿਰੂਗੀ। ਮੈਂ ਤਾਂ ਆਪਦੀ ਮਾਂ ਨਾਲੋਂ ਵੱਧ ਕੇ ਚਾਹੁੰਦੀ ਸੀ ਇਹਨੂੰ। ਘਰੇ ਤਾਂ ਐਂ ਬਲਾਈ ਮੋਹ ਕਰਦੀ ਹੈਗੀ, ਮੈਨੂੰ ਕੀ ਪਤਾ ਵੀ ਬਾਹਰੇ ਐਂ ਕਹਿੰਦੀ ਫਿਰਦੀ ਹੈ ਮੇਰੇ ਬਾਰੇ। ਪਤਾ ਨਹੀਂ ਭਾਈ, ਉਹਦੇ ਮਨ ਦੀਆਂ ਉਹੀ ਜਾਣੇ।
ਹੈ ਗਰਮੀ ਵਾਲੀ ਆ।
ਲੈ ਆਈ ਦਵਾਈ ਬੇਬੇ?
ਆਹੋ ਲੈ ਆਈ।
ਹਜੇ ਐਂ ਬੋਲੀ ਹੈਗੀ, ਨਾਲ ਤਾਂ ਮੈਨੂੰ ਬਦਨਾਮ ਕਰਦੀ ਫਿਰਦੀ ਹੈ ਲੋਕਾਂ ਕੋਲ। ਦਿੰਨੀ ਆ ਤੈਨੂੰ ਪਾਣੀ ਦਾ ਗਲਾਸ ਮੈਂ।
ਲੈ ਦੇਖ ਲਾ ਹੈਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਢਿੱਡ 'ਚ ਹੋਰ ਹੀ ਗੱਲਾਂ ਸੋਚੀ ਬੈਠੀ ਆ। ਸਾਰਾ ਦਿਨ ਮੈਂ ਇਹਦੇ ਨਾਲ ਕੰਮ ਨਾਲ ਖਪੀ ਜਾਂਦੀ ਆ। ਮੈਂ ਕਹਿ ਦਿੰਦੀ ਆ ਵੀ ਚੱਲ ਕਰਦੀ ਆ ਤੇ ਇਕੱਲੀ ਔਖੀ ਹੋਊ, ਇਹ ਤਾਂ ਦੁੱਗਣਾ ਮੈਂ ਕੰਮ ਕਰਦੀ ਆ। ਹਜੇ ਲੈ ਮੈਨੂੰ ਐ ਚੁਗਲੀਆਂ ਕਰਦੀ ਆ, ਕਹਿੰਦੀ ਆ ਕਿ ਪਤਾ ਨਹੀਂ ਸਾਡੀ ਬੁੜੀ ਕਦੋਂ ਮਰੂਗੀ। ਲੈ ਮੈਨੂੰ ਤਾਂ ਇਹ ਮਾਰ ਕੇ ਰਾਜੀ ਆ। ਹੈਂ, ਕੀ ਹੋ ਗਿਆ ਇਹਨੂੰ? ਅੱਗੇ ਤਾਂ ਕਿਤੇ ਐਂ ਕਰਿਆ ਨਹੀਂ ਸੀ ਇਹਨੇ। ਨਾ ਅੱਜ ਕੋਈ ਪਾਣੀ ਪੁੱਛਿਆ ਵੀ ਮੈਂ ਬੀਬੀ ਤੈਨੂੰ ਪਾਣੀ ਲਿਆਉਣੀ ਆ, ਐਂ ਤੁਰ ਗਈ ਉੱਠ ਕੇ।
ਹੋ ਕੀ ਗਿਆ ਇਹਨੂੰ? ਥੋੜਾ ਆ ਗਿਆ, ਐਡਾ ਮੂੰਹ ਕਰੀ ਬੈਠੀ ਆ। ਚੰਗੀ ਭਲੀ ਨੂੰ ਘਰੇ ਛੱਡ ਕੇ ਗਈਆਂ, ਦੱਸ ਕੇ ਗਈਆਂ ਮੈਂ ਦਵਾਈ ਲੈ ਕੇ ਆਉਣੀ ਆ।
ਕਿਵੇਂ ਚਾਚੀ ਕੱਲੂ ਬੋਲੀ ਜਾਨੀ ਐ?
ਨੀ ਕਾਹਦਾ ਬੋਲੀ ਜਾਨੀ ਆ ਭੈਣੇ?
ਹਾਂ।
ਬਸ ਪੁੱਛ ਨਾ, ਅੱਜ ਨਾ ਆਈ ਨੂੰ ਪਾਣੀ ਦਾ ਗਲਾਸ ਪੁੱਛਿਆਗਾ।
ਅੱਛਾ।
ਹੋਰ ਅਮਨ ਨੇ ਅੱਗੇ ਉਹਦੀ ਆਈ ਨੂੰ ਪਾਣੀ ਦਿੰਦੀ, ਪੁੱਛਦੀ ਵੀ ਕੀ ਕਹਿਤਾ ਡਾਕਟਰ ਨੇ।
ਹਾਂ, ਉਹ ਤਾਂ ਇੰਨਾ ਕਰਦੀ ਹੁੰਦੀ ਸੀ ਤੇਰਾ।
ਹੋਰ ਪਤਾ ਨਹੀਂ ਅੱਜ ਤਾਂ ਐਡਾ ਮੂੰਹ ਕਰੀ ਬੈਠੀ ਆ।
ਕੋਈ ਘਰੇ ਗੱਲ ਨਾ ਹੋ ਗਈ ਹੋਵੇ ਉਸ ਵਿੱਚ ਉਹਨਾਂ ਦੇ।
ਕੀ ਪਤਾ ਘਰੇ ਗੱਲ ਹੋ ਗਈ ਹੋਊ ਕੋਈ, ਆਪਾਂ ਨੂੰ ਤਾਂ ਪਤਾ ਨਹੀਂ ਗਾ। ਅਸੀਂ ਤਾਂ ਇੰਨਾ ਐ ਸਾਰਾ ਦਿਨ ਇਕੱਠੀਆਂ ਕੰਮ ਕਰਦੀ ਸੀ, ਇੰਨਾ ਮੈਂ ਉਹਦੇ ਨਾਲ ਕੰਮ ਕਰਾਉਂਦੀ ਸੀ।
ਹਾਂ, ਤੁਸੀਂ ਤਾਂ ਇਕੱਠੀਆਂ ਹੀ ਰਹਿੰਦੀਆਂ ਸੀਗੀਆਂ, ਇੰਨਾ ਤਾਂ ਤੁਹਾਡਾ ਮੋਹ ਸੀ।
ਹੋਰ ਉਹਦੇ ਨਾਲ ਦੁੱਗਣਾ ਕੰਮ ਕਰਦੀ ਸੀ ਮੈਂ ਤਾਂ। ਜੇ ਮੈਨੂੰ ਐ ਹੁੰਦਾ ਚੱਲ ਇਹਦੀ ਢੂਹੀ ਦੁਖਦੀ ਹੈਗੀ ਵੀ ਚੱਲ ਮੈਂ ਕਰ ਲੂੰ ਤਾਂ ਕੀ ਹੁੰਦਾ।
ਹਾਂ ਹਾਂ।
ਮੈਂ ਤਾਂ ਕੰਮ ਪਿੱਛੇ ਵੀ ਨਹੀਂ ਸੀ ਕਿਤੇ ਐ ਆਖਿਆ ਵੀ ਮੈਂ ਬੈਠੀ ਹਾਂ ਵਿਹਲੀ ਹੈਗੀ ਕਿਤੇ, ਮੈਂ ਤਾਂ ਵਿਹਲੀ ਬਹਿ ਕੇ ਹੀ ਨਹੀਂ ਰਾਜੀ।
ਫੇਰ?
ਹੋਰ ਉਹ ਤਾਂ ਬਣੇ ਪਤਾ ਨਹੀਂ ਕੀ ਹੋ ਗਿਆ ਹੁਣ ਤਾਂ ਸਾਡੀ ਨੂੰ ਤਾਂ ਅੱਜ ਤਾਂ ਹੋਰ ਹੀ ਐਡਾ ਥੋਬੇ ਵਰਗਾ ਮੂੰਹ ਕਰੀ ਬੈਠੀ ਆ, ਬੋਲੀ ਨਹੀਂ ਚੱਜ ਨਾਲ, ਨਾ ਪਾਣੀ ਪੁੱਛਿਆਗਾ। ਮੈਂ ਤਾਂ ਆ ਬੈਠੀ ਆ, ਡਾਕਟਰ ਦੇ ਆਈ ਸੀ।
ਅੱਛਾ, ਤਾਂ ਹੀ ਬੋਲੀ ਜਾਂਦੀ ਆ ਕੱਲੂ ਹੀ।
ਹੋਰ ਆਈ ਬੋਲੀ ਜਾਂਦੀ ਆ ਵੀ ਹੋ ਕੀ ਗਿਆ, ਲੋੜਾ ਕੀ ਆ ਗਿਆ।
ਮੈਂ ਤਾਂ ਇੱਧਰੋਂ ਲੰਘੀ ਆਉਂਦੀ ਸੀ, ਮੈਂ ਕਿਹਾ ਅੱਜ ਚਾਚੀ ਕਿਵੇਂ ਇਕੱਲੀ ਬੈਠੀ ਆ, ਹੁਣ ਦਿਸ ਦੂਈ ਨਹੀਂ ਕੋਲੇ ਬੈਠੀ, ਮੈਂ ਕਿਹਾ।
ਲਾਹੌਰ ਮੈਂ ਜਦੋਂ ਆਈ ਦਵਾਈ ਲੈ ਕੇ ਉੱਠ ਕੇ ਵਾਗੀ, ਐਡਾ ਮੂੰਹ ਕਰਕੇ ਬੋਲੀ ਨਹੀਂ ਚੱਜ ਨਾਲ।
ਹਾਂ। ਅੱਛਾ। ਫੇਰ?
ਅੱਗੇ ਉਹਦੀ ਪੁੱਛਦੀ ਵੀ ਕੀ ਕਿਹਾ ਤੈਨੂੰ ਡਾਕਟਰ ਨੇ, ਤੇ ਪਾਣੀ ਲਿਆਉਂਦੀ ਉਹਦੀ ਵੀ ਲੈ ਦਵਾਈ ਲੈ ਲਾ।
ਹਾਂ। ਤੁਸੀਂ ਤਾਂ ਲੜੀਆਂ ਵੀ ਨਹੀਂ ਸੁਣੀਆਂ ਚਾਚੀ।
ਨਾ ਅਸੀਂ ਤਾਂ ਕਿਤੇ ਨੀ ਲੜੀਆਂ, ਮੈਂ ਤਾਂ ਇੰਨਾ ਇੰਨਾ ਕੰਮ ਕਰਾਉਂਦੀ ਸੀ ਇਹਦੇ ਨਾਲ ਲੋੜਿਆਂ ਦਾ।
ਹਾਂ, ਫਿਰ ਇਹਨੂੰ ਕੀ ਹੋ ਗਿਆ ਇਹ ਜਿਹਾ?
ਕੀ ਪਤਾ ਕੀ ਹੋ ਗਿਆ।
ਨਾ ਦੇਖ ਲਾ ਹੈਂ।
ਹੋਰ ਮੈਂ ਕਹਿੰਦੀ ਚੱਲ ਢੂਹੀ ਦੁਖਦੀ ਆ।
ਹਾਂ, ਵੀ ਚੱਲ ਨਾਲ ਕੰਮ ਹੋ ਜੂ ਤਾਂ ਕੀ ਹੈ।
ਮੈਂ ਤਾਂ ਇਹਦੇ ਹਾਂ ਇਹਦੇ ਨਾਲ ਵੱਧ ਕਰਦੀ ਸੀ ਮੈਂ ਤਾਂ, ਖਬਰਾਂ ਕੀ ਮਨ ਚ ਹੋ ਗਏ ਉਹਦੇ।
ਹੋਰ ਕੋਈ ਗੱਲ ਹੋ ਗਈ ਹੋਊਗੀ ਜਿਹੜੇ ਆਈ ਉਹ ਕਰ ਗਈ।
ਮੈਂ ਤੈਨੂੰ ਦੱਸਦੀ ਆ, ਮੈਂ ਉਧਰ ਗੁਰਪ੍ਰੀਤ ਨੂੰ ਕਹਿਣ ਗਈ ਸੀ, ਉਹ ਮੈਨੂੰ ਕਹਿੰਦੀ ਆ ਕਿ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਵੀ ਲੱਸੀ ਲੈ ਜੂ।
ਅੱਛਾ, ਕੀ? ਅੱਛਾ।
ਜਦੋਂ ਮੈਂ ਉਹਨੂੰ ਲੱਸੀ ਨੂੰ ਕਹਿਣ ਗਈ, ਉਹ ਤਾਂ ਕਹਿੰਦੀ ਭਾਈ ਇਹ ਕਿ ਤਾਈ ਇਹ ਕਿ ਸੁੱਟਦਾ ਕਿ ਬਹੂ ਬਾਲੀਆਂ ਹੀ ਚੁਗਲੀਆਂ ਕਰਦੀ ਸੀ ਤੇਰੀਆਂ।
ਹਾਂ। ਅੱਛਾ।
ਹੋਰ ਕਹਿੰਦੀ ਕਿ ਆਦੀ ਸਾਡੀ ਬੁੜੀ ਨਹੀਂ ਮਰਦੀ, ਰੋਡੀ ਲੱਗੀ ਪਤਾ ਨਹੀਂ ਕਦੋਂ ਮਰੂਗੀ।
ਹਾਂ।
ਲੈ ਦੱਸ।
ਮੇਰੀ ਗੱਲ ਸੁਣ ਚਾਚੀ, ਇਹ ਅਮਨ ਨੇ ਨਹੀਂ ਕਿਹਾ, ਉਹੀ ਭੈਣੇ ਪਾਟਕ ਪਵਾਉਂਦੀ ਫਿਰਦੀ ਆ ਤੁਹਾਡੇ ਚ।
ਹਾਂ ਕੀ ਪਤਾ ਬਣੇ ਉਹ ਪਵਾਉਂਦੀ ਆ ਕਿ ਵੀ ਸੱਚੀ ਕਿਹਾ ਹੋਊ।
ਲੈ ਤੈਨੂੰ ਪਤਾ ਨਹੀਂ ਅੱਗੇ ਉਹਨਾਂ ਨੇ ਨਿਆਣੀ ਕੇ ਪਵਾਇਆ ਹੀ ਸੀ ਇਹ।
ਲੈ
ਲਾਹੌਰ ਹੁਣ ਤੈਨੂੰ ਪਤਾ ਨਹੀਂ ਇਹ ਤਾਂ ਚੁਗਲੀਆਂ ਦੀ ਪੂਰੀ ਜੜ ਆ, ਉਧਰ ਗੱਲ ਲਾਤੀ, ਉਧਰ ਲਾਤੀ, ਤੇ ਲੜਾਈ ਪਵਾ ਦਿੰਦੀ ਆਈ।
ਬਸ ਫਿਰ ਆਹ ਗੱਲ ਆ ਬਣੇ, ਅਸੀਂ ਤਾਂ ਕਿਤੇ ਜਮਾ ਲੜੀਆਂ ਵੀ ਨਹੀਂ। ਚੱਲ ਜੇ ਬੰਦਾ ਲੜਿਆ ਹੋਵੇ ਫੇਰ ਵੀ ਆਏ ਹੋ ਜੇ ਵੀ ਲੜੇ ਆਂਗੇ, ਦੋ ਦਿਨ ਨਹੀਂ ਬੋਲਾਂਗੇ।
ਹਾਂ, ਆਈ ਹੋਊ ਤੁਹਾਡੇ ਘਰੇ ਉਹ।
ਆ ਗਈ ਹੋਊਗੀ, ਲੱਸੀ ਲੈਣ ਆਈ ਸੀ, ਮੈਂ ਇੱਕ ਜਾਂਦੀ ਜਾਂਦੀ ਕਹਿ ਕੇ ਗਈ ਸੀ।
ਬਸ ਫਿਰ ਫਿਰ ਤਾਂ ਉਸੇ ਨੇ ਕੰਮ ਕਰਤਾ।
ਉਹਨੂੰ ਆਏ ਹੋ ਗਿਆ ਵੀ ਬੁੜੀ ਤਾਂ ਬਾਗੀ ਡਾਕਟਰ ਦੇ ਆ ਕੇ ਉਹਦੀ ਲਾ ਗਈ ਲੁੱਤੀਆਂ।
ਹਾਂ ਹਾਂ, ਬਸ ਉਹਦੇ ਕੰਮ ਕਰਿਆ ਵਾ ਇਹ, ਅਮਨ ਦਾ ਕੋਈ ਕਸੂਰ ਨਹੀਂ।
ਫੇਰ ਲੈ ਦੇਖ ਲੈ, ਬਸ ਉਸੇ ਦਾ ਹੀ ਕਰਿਆ ਫੇਰ।
ਉਸੇ ਦੇ ਕੰਮ ਕਰਿਆ ਵਾ ਗਾ, ਉਹਨੇ ਪਵਾ ਤੇ ਲੜਾਈ।
ਲੈ ਕਰ ਲਾ ਭਲਾ, ਦੇ ਲਾ ਲੱਸੀਆਂ।
ਹੋਰ ਇਹ ਤਾਂ ਮੈਂ ਤਾਂ ਪਹਿਲਾਂ ਉਹਨਾਂ ਦੇ ਸੁਣੀ ਨਿਆਣੀ ਕੀ ਗੱਲ, ਕਹਿੰਦੀ ਉਹਨਾਂ ਦੇ ਘਰੇ ਜਾ ਕੇ ਲੁੱਤੀਆਂ ਲਾ ਲਾ ਕੇ ਲੜਾਈ, ਉਹਨਾਂ ਦੇ ਘਰੇ ਲੜਾਈ ਪਾਤੀ ਉਹਨੇ।
ਲੈ ਦੇਖ ਲੈ, ਐਂ ਉਹੀ ਆ ਫੇਰ, ਉਹੀ ਆ ਲੜਾਈ ਦੀ ਜੜ ਫੇਰ।
ਹੁਣ ਇਹਨੇ ਤੁਹਾਡੇ ਦਾ ਉਹ ਕਰਤਾ ਕੰਮ। ਇਹ ਤਾਂ ਇਹਨੇ ਪਤਾ ਕਿ ਘਰਾਂ ਚ ਹਲੇ ਹੋਰ ਪਵਾਊ ਪੁਆੜੇ।
ਲੈ ਦੇਖ ਲੈ, ਨਹੀਂ ਇਹ ਜਿਹਨੂੰ ਆਦਤ ਪੈ ਜੇ ਕਾਹਨੂੰ ਹਟਦੀ ਆ ਇਹ ਚੁਗਲੀਆਂ ਦੀ।
ਹੋਰ ਘਰੇ ਨਾ ਵੜਨ ਦਿਆ ਕਰੋ ਇਹਨੂੰ।
ਮੈਂ ਹੁਣ ਦ- ਕੌਣ ਵੜਨ ਦੇਊਂਗੀ, ਮੈਂ ਦੇਊਂ ਉਹਨੂੰ ਲੱਸੀ।
ਹੋਰ ਹੁਣ ਤਾਂ ਹੀ ਤਾਂ ਕਲੇਸ਼ ਪੈਂਦਾ ਨਹੀਂ, ਉਧਰ ਤਾਂ ਕਲੇਸ਼ ਨਾ ਪਿਆ ਤੁਹਾਡੇ।
ਹਾਂ, ਸਾਡੇ ਤਾਂ ਜਮੀ ਨਹੀਂ ਸੀ ਕਿਤੇ ਕਲੇਸ਼ ਪਿਆ
ਬਸ ਫਿਰ ਇਹੀ ਲਾ ਗਈ ਲੁੱਤੀਆਂ ਭਾਈ।
ਜਮੀ। ਮੈਂ ਤਾਂ ਐ ਕਹਿੰਦੀ ਸੀ ਵੀ ਜਿਹੇ ਜੀ ਮੇਰੀ ਨੂੰਹ ਆ, ਸਭ ਦੇ ਆਵੇ ਇਹ ਜੀ ਨੂੰਹ।
ਚਾਚੀ ਗੱਲ ਤੇ ਗੌਰ ਕਰ ਤੂੰ।
ਕਰੂੰਗੀ ਭਾਈ ਫਿਰ ਮੈਂ ਗੌਰ।
ਹਾਂ, ਤੂੰ ਦੇਖ ਲਈ, ਇਹੀ ਗੱਲ ਨਿਕਲੂਗੀ।
ਹਾਂ, ਇਹੀ ਹੋਊ ਫਿਰ ਜਦੋਂ ਅਸੀਂ ਕਿਤੇ ਲੜੀਆਂ ਹੀ ਨਹੀਂ।
ਮੈਨੂੰ ਪਤਾ, ਮੈਨੂੰ ਪੱਕਾ ਯਕੀਨ ਆ ਇਹੀ ਗੱਲ ਨਿਕਲੂ। ਮੈਂ ਤਾਂ ਕਈ ਘਰਾਂ ਦੇ ਪਹਿਲਾਂ ਦੇਖ ਲਿਆਗਾ, ਦੋ ਤਿੰਨ ਘਰਾਂ 'ਚ ਪਹਿਲਾਂ ਵੀ ਐ ਕਰੇ।
ਅੱਛਾ,
ਮੈਨੂੰ ਐ ਸੀ ਵੀ ਚੱਲ ਅਗਲੇ ਦੇ ਆਪਦੇ ਕਲੇਸ਼ ਆ, ਬਾਅਦ 'ਚ ਪਤਾ ਲੱਗਦਾ ਗੱਲਾਂ ਦਾ ਤਾਂ।
ਹਾਂ, ਇਹੀ ਪਵਾਉਂਦੀ ਆ ਫਿਰ ਘਰ ਘਰ ਤੁਰੀ ਫਿਰਦੀ ਐ।
ਹਾਂ, ਐਵੇਂ ਨਾ ਲੱਸੀ ਲੁੱਸੀ ਦੇਈ ਜਾਇਆ ਕਰੋ ਇਹਨੂੰ।
ਕਾਹਨੂੰ ਦੇਊਂ ਹੁਣ ਲੱਸੀ, ਦੇਊਂ ਇਹਨੂੰ ਮੈਂ ਲੱਸੀ।
ਹਾਂ, ਚੱਲ ਮੈਂ ਜਾਨੀ ਆ।
ਚੰਗਾ ਨਾ, ਅੱਜ ਮੈਨੂੰ ਐ ਦਾਲ ਪਾਣੀ ਪੁੱਛਿਆਗਾ ਵੀ ਕਾਹਦੀ ਧਰਨੀ। ਅੱਗੇ ਮੈਥੋਂ ਪੁੱਛੇ ਬਗੈਰ ਕੋਈ ਦਾਲ ਪਾਣੀ ਦਾ ਨਹੀਂ ਸੀ ਕਰਦੀ। ਜਿਹੜੀ ਦਾਲ ਪਾਣੀ ਮੈਂ ਕਹਿੰਦੀ ਉਹੀ ਧਰਦੀ, ਮੈਥੋਂ ਪੁੱਛ ਕੇ ਧਰਦੀ। ਅੱਜ ਉਹਨੂੰ ਹੋ ਕੀ ਗਿਆ, ਸਮਝ ਨਹੀਂ ਆਉਂਦੀ ਗੱਲ ਦੀ ਵੀ ਐਡਾ ਮੂੰਹ ਕਿਉਂ ਕਰੀ ਫਿਰਦੀ ਐ। ਲੈ ਅੱਜ ਮੈਂ ਇਹਨੂੰ ਪੁੱਛ ਹੀ ਲੈਨੀ ਆ ਜਿਹੜੀ ਗੱਲ ਮੈਨੂੰ ਸੋਨੀ ਕਹਿ ਕੇ ਗਈ ਆ ਵੀ ਕਿਵੇਂ ਦੇਖਾਓ ਨੰਗੀ ਐਡਾ ਮੋਟਾ ਮੂੰਹ ਕਰੀ ਫਿਰਦੀ ਆ। ਲੈ ਝਾਕਦੀ ਵੀ ਨਹੀਂ ਮੇਰੇ ਬੰਨੀ ਅੱਜ। ਆਮਨ ਉਰੇ ਆ ਨੀ, ਨਾ ਮੈਨੂੰ ਪਾਣੀ ਲਿਆ ਕੇ ਦੇ। ਉਰੇ ਆ ਨੀ ਮੇਰੇ ਕੋਲ ਆ, ਇੱਧਰ ਬੈਠ।
ਕੀ
ਤੈਨੂੰ ਹੋ ਕੀ ਗਿਆ ਅੱਜ, ਐ ਮੂੰਹ ਕਰਿਆਗਾ?
ਮੈਨੂੰ ਕੀ ਹੋਣਾ ਸੀ ਜਿਹੜਾ ਤੂੰ ਲੋਕਾਂ ਕੋਲੇ ਕਹਿੰਦੀ ਫਿਰਦੀ ਹੈਗੀ?
ਮੈਂ ਕੀ ਕਿਹਾ ਲੋਕਾਂ ਕੋਲ? ਮੈਂ ਤਾਂ ਕੁਝ ਵੀ ਨਹੀਂ ਕਿਹਾ।
ਤੂੰ ਬਥੇਰਾ ਵੰਡ ਕੇ ਆਈ ਹੈ ਮੈਨੂੰ ਕਿ ਸਾਡੀ ਬਹੂ ਐਂ ਕਰਦੀ ਹੈਗੀ, ਮੈਥੋਂ ਸਾਰਾ ਕੰਮ ਕਰਾਉਂਦੀ ਹੈ, ਨੌਕਰ ਬਣਾਈ ਰੱਖਦੀ ਹੈ ਮੈਨੂੰ ਸਾਰਾ ਦਿਨ।
ਲੈ ਮੈਂ ਕੰਮ ਆਪਦੇ ਆਪ ਸਮਾਂ ਕਰਦੀ ਆ। ਮੈਂ ਤਾਂ ਕਹਿੰਦੀ ਵੀ ਚੱਲ ਕੰਮ ਨਾ ਕੀ ਬੰਦਾ ਥੱਕਦਾ, ਮੈਂ ਤਾਂ ਕੋਈ ਕਿਸੇ ਕੋਲੇ ਨਹੀਂ ਕਹਿੰਦੀ।
ਮੈਂ ਤਾਂ ਦੇਖ ਲੈ ਬੇਬੇ ਤੇਰਾ ਇੰਨਾ ਕਰਦੀ ਸੀਗੀ, ਤੂੰ ਆਪਦੇ ਆਪ ਫਰਕ ਪਵਾਉਣੀ ਹੈ।
ਕਰਦੀ ਤਾਂ ਸੀਗੀ, ਅੱਜ ਦੇਖ ਲੈ ਤੂੰ ਬੋਲੀ ਹੋਈ ਨਹੀਂ ਚੱਜ ਨਾਲ ਵੀ। ਫਿਰ ਦੇਖ ਲੈ ਮੈਨੂੰ ਦੱਸ ਗਈ ਸਾਰਾ ਕੁਝ ਸੋਨੀ।
ਅਕੇ ਆਪਦੇ ਤਾਂ ਤ- ਤਿੰਨ ਸੂਟ ਲਿਆਈ ਤੇ ਮੇਰਾ ਇੱਕ ਲਿਆਈ ਆ। ਤੇਰੇ ਸਾਹਮਣੇ ਮੈਂ ਤੈਨੂੰ ਕਿਹਾ ਨੀ ਵੀ ਤੂੰ ਹੋਰ ਲੈ ਲੈ ਭਾਈ ਸੂਟ।
ਲੈ ਹੋਰ ਹੁਣ ਕਿਹਾ ਤਾਂ ਹੈਗਾ, ਲੈ ਦੇਖ ਲੈ।
ਹੋਰ ਮੈਨੂੰ ਦੱਸ ਕੇ ਗਈ ਹੈ ਗਵਾਂਢਣ।
ਲੈ ਉਹ ਮੈਨੂੰ ਸ- ਦੱਸ ਕੇ ਗਈ ਆ ਨਾ, ਇਹ ਕਹਿੰਦੀ ਹੈ ਕਿ ਦ- ਆਮਨ ਆਏ ਕਹਿੰਦੀ ਆ ਸਾਡੀ ਬੁੜੀ ਕਦੋਂ ਮਰੂਗੀ, ਰੋਟੀ ਲੱਗੀ ਬੈਠੀ ਆ।
ਹਾਏ ਬੇਬੇ, ਆਹ ਗੱਲ ਤਾਂ ਮੈਂ ਉਹੀ ਨਹੀਂ ਕਹੀਗੀ।
ਲੈ ਮੈਨੂੰ ਤਾਂ ਉਹ ਸਾਰਾ ਕੁਝ ਦੱਸ ਕੇ ਗਈ ਆ ਕਿ ਉਹ ਤਾਂ ਐ ਚੁਗਲੀਆਂ ਕਰਦੀ ਆ, ਉਹ ਤਾਂ ਕਾਏ ਘਰਾਂ 'ਚ ਪਵਾੜ ਪਾਤੇ।
ਫਿਰ ਮੈਨੂੰ ਨਹੀਂ ਸੀ ਪਤਾ ਬੇਬੇ, ਮੈਨੂੰ ਤਾਂ ਐਂ ਕਹਿ ਕੇ ਗਈ ਹੈ, ਕਹਿੰਦੀ ਤੁਹਾਡੀ ਬੁੜੀ ਐਂ ਕਹਿ ਕੇ ਗਈ ਹੈਗੀ ਕਿ ਸਾਰਾ ਦਿਨ ਕੰਮ ਆਪ ਤਾਂ ਕਿ ਵਿਹਲੀ ਹੋ ਕੇ ਪੈ ਜਾਂਦੀ ਹੈ ਇਸ ਨਹੀਂ ਤੇ ਕਿ ਮੈਨੂੰ ਨੌਕਰ ਨਹੀਂ ਬਣਾਈ ਰੱਖਦੀ ਹੈਗੀ।
ਮੈਂ ਤਾਂ ਉਹੀ ਨਹੀਂ ਕਿਹਾ, ਮੈਂ ਤਾਂ ਕੰਮ ਆਪਦੇ ਆਪ ਹੀ ਕਰਕੇ ਖੁਸ਼ ਆ। ਸਮਾਂ ਮੈਂ ਕਹਿ ਦਿੰਦੀ ਆ ਵੀ ਤੇਰੀ ਢੂਹੀ ਦੁਖਦੀ ਆ, ਤੂੰ ਬਹਿ ਜਾ, ਮੈਂ ਕਰ ਲੂੰਗੀ।
ਫਿਰ ਮੈਨੂੰ ਵੀ ਐਂ ਗੁੱਸਾ ਜਿਹਾ ਆ ਗਿਆ ਵੀ ਮੈਂ ਤਾਂ ਕਦੇ ਵੀ ਨਹੀਂ ਕਿਹਾ ਕੰਮ ਨੂੰ, ਨਹੀਂ ਕਿਹਾ ਤੈਨੂੰ। ਦੇਖ ਜੇ ਪਈ ਆ ਤਾਂ ਪਈ ਹੈਗੀ ਵੀ ਚੱਲ।
ਫਿਰ ਗੁੱਸਾ ਤਾਂ ਆਉਣਾ ਹੀ ਆ, ਮੈਨੂੰ ਬਥੇਰਾ ਆ ਗਿਆ ਵੀ ਮੈਨੂੰ ਤੂੰ ਕੀ ਕੁਛ ਬੋਲੀ ਉਹਦੇ ਕੋਲ।
ਮੈਂ ਤਾਂ ਸੌਣ ਲੱਗੇ ਬੇਬੇ ਕੁਛ ਨਹੀਂ ਤੇਰੇ ਬਾਰੇ ਬੋਲੀ, ਲੱਸੀ ਲੈਣ ਆਈ ਸੀ।
ਬੋਲੀ ਫਿਰ ਮੈਂ ਵੀ ਨਹੀਂ, ਉਹੀ ਪਵਾੜੇ ਪਾਉਂਦੀ ਫਿਰਦੀ ਐ।
ਫੇਰ ਮੈਨੂੰ ਕੀ ਪਤਾ ਸੀ ਵੀ ਉਹ ਹੈ ਹੈਗੀ।
ਹੋਰ ਹੁਣ ਉਹ ਤਾਂ ਬਾਹਲਾ ਕੁਛ ਕਹਿ ਕੇ ਗਈ ਆ, ਹੁਣ ਮੈਂ ਤੈਨੂੰ ਦੱਸਾਂਗੀ ਤੇਰੇ ਬਾਰੇ।
ਲੈ ਦੇਖ ਲੈ ਬੇਬੇ।
ਹੋਰ ਤਾਂ ਮੈਨੂੰ ਕਿਹਾ ਕਿ ਉਹਨੂੰ ਗੁਰਪ੍ਰੀਤ ਨੂੰ ਕਹਿੰਦੀ ਲੱਸੀ ਲੈਣ ਆ ਜੂਗੀ ਕਿ ਲੱਸੀ ਪਈ ਆ, ਦੇ ਲਾ ਲੈ ਲੱਸੀ ਉਹਨੂੰ।
ਫੇਰ ਬੇਬੇ ਮੈਨੂੰ ਕੀ ਪਤਾ, ਮੈਨੂੰ ਤਾਂ ਐਂ ਸੀ ਵੀ ਚੱਲ ਕੀ ਡੋਲੀ ਨਾ ਕਿਸੇ ਦੇ ਮੂੰਹ 'ਚ ਪੈ ਜੂਗੀ ਭੋਰਾ।
ਫਿਰ ਆਪਾਂ ਤਾਂ ਚੰਗਾ ਹੀ ਸੋਚਿਆ ਸੀ, ਉਹਨੇ ਤਾਂ ਕੋਈ ਚੰਗਾ ਨਾ ਸੋਚਿਆ। ਉਹਨੇ ਤਾਂ ਐ ਪਾੜ ਪਵਾਤੇ ਘਰ ਦੇ ਵਿੱਚ ਵੀ ਕਿਉਂ ਇਹ ਇਕੱਠੀਆਂ ਹੋ ਕੇ ਬਹਿੰਦੀਆਂ ਨੇਗੀਆਂ।
ਹਾਂ, ਲੋਕਾਂ ਨੂੰ ਚੰਗੀਆਂ ਨਹੀਂ ਲੱਗੀਆਂ ਬੈਠੀਆਂ।
ਜਰਿਆ ਨਹੀਂ ਗਿਆ।
ਤੇ ਮੈਨੂੰ ਨਹੀਂ ਸੀ ਪਤਾ ਹਜੇ। ਮੈਨੂੰ ਕਹਿੰਦੀ ਆ ਕਿ ਮੈਨੂੰ ਲੱਸੀ ਆ ਕਿ ਥੋੜੀ ਕਹਾਣੀ ਹੁੰਦੀ ਹੈ ਜਿਹੜੀ ਬਚੀ ਖੁਚੀ ਉਹ ਦਿੰਨੀ ਆ।
ਹਾਂ, ਨਾ ਇਹ ਕਹਿੰਦੀ ਆ ਕਿ ਕਹਿੰਦੀ ਆ ਕਿ ਆਪ ਕਿ ਦੋ ਸੂਟ ਲਈ, ਮੈਨੂੰ ਇੱਕ ਲਿਆ ਕੇ ਦਿੱਤਾ। ਲੈ
ਲੈ ਦੇਖ ਲੈ ਬੇਬੇ। ਹਾਂ ਨਾ ਮੈਨੂੰ ਕਹਿੰਦੀ ਸੱਚ, ਕਹਿੰਦੀ ਤੂੰ ਆ ਕੇ ਕਹਿੰਦੀ ਆ ਕਿ ਤਿੰਨ ਸੂਟ ਲਿਆਈ ਆ ਤਾਂ ਉਹ।
ਲੈ ਦੇਖ ਲੈ ਦੇ ਲੈ, ਤੇਰੇ ਕੋਲੇ ਹੋਰ ਕਹਿੰਦੀ ਆ, ਮੇਰੇ ਕੋਲੇ ਕੁਛ ਹੋਰ ਕਹਿੰਦੀ ਆ।
ਮੈਨੂੰ ਕੀ ਪਤਾ ਸੀ ਵੀ ਆਏ ਨੂੰ। ਹਾਂ, ਹਜੇ ਕਹਿੰਦੀ ਆ ਕਿ ਮੈਨੂੰ ਲੱਸੀ ਦੇ ਦਿਆ ਕਰੋ ਕਿ ਚਾਰ ਕੁ ਦਿਨ ਆ ਕੇ।
ਬਸ ਕੋਈ ਲੱਸੀ ਨਹੀਂ ਦੇਣੀ ਉਹਨੂੰ ਹੈਗੀ।
ਨਾ ਫੇਰ ਬੇਬੇ ਆਪਾਂ ਕਿਉਂ ਘਰੇ ਵਾੜੀਏ ਇਹੋ ਜਿਹੀਆਂ ਨੂੰ, ਆਪਣੇ 'ਚ ਫਰਕ ਪਾ ਕੇ ਜਾਂਦੀ ਹੈਗੀ।
ਹਾਂ, ਹੋਰ ਹੁਣ ਆਪਾਂ ਹੀ ਲੱਸੀ ਦਿੰਦੇ ਉਹਨੂੰ।
ਹਾਂ, ਹੋਰ ਹੁਣ ਝੱਟ ਕਰਕੇ ਆਵਾਂਗੇ ਬੇਬੇ, ਉਹ ਤਾਂ ਐ ਨਹੀਂ ਪਤਾ ਦੋ ਘਰਾਂ ਨੇ ਹੋਰ ਲੜਾਈ ਨਾ ਚੱਲੂਗੇ।
ਕਰਦੇ ਆ ਗੱਲ ਉਹਦੇ ਨਾਲ ਵੀ। ਹਾਂ, ਦੋਨੇ ਚੱਲਾਂਗੇ। ਨਾ ਤੂੰ ਕਹੀਂ ਵੀ ਤੈਂ ਮੈਨੂੰ ਆਹ ਕਹੀਆਂ, ਮੈਂ ਕਹੂੰ ਤੈਂ ਮੈਨੂੰ ਆਹ ਕਹੀਆਂ।
ਹਾਂ ਨਾ ਮੈਂ ਕਹੂੰਗੀ, ਮੈਂ ਕੰਮ ਕਰ ਲਾਂ ਫਿਰ ਚੱਲਾਂਗੇ ਆਪਾਂ।
ਕਰ ਲਾ ਉਹ।
ਚੰਗਾ
ਆ ਜਾ ਨੀ ਅਮਨ, ਕਹਿ ਕੇ ਹੀ ਆਈਏ ਉਹਨੂੰ, ਕੱਲ ਨੂੰ ਕੁਛ ਹੋਰ ਆਖੂ ਫਿਰ।
ਚੱਲ ਬੇਬੇ ਆ ਜਾ ਫਿਰ। ਆਈ ਨਹੀਂ ਪਤਾ ਹੋਰ ਵੀ ਲੜਾਈ ਪਵਾਉਂਦੀ ਹੋਵੇ ਕਿਸੇ ਦੇ ਜਾ ਜਾ ਕੇ।
ਹੋਰ ਆਈ ਪਵਾਉਂਦੀ ਆ ਤਾਂ ਘਰ ਘਰ ਜਾ ਕੇ।
ਚੱਲ
ਆ ਜਾ, ਦਿੰਨੇ ਆ ਪਤਾ ਉਹਨੂੰ, ਫਿਰਦੀ ਆ ਪਾਟਕ ਪਵਾਉਂਦੀ ਲੋਕਾਂ ਦੇ ਘਰੇ।
ਆ ਪਈ ਆ।
ਲੈ ਦੇਖ ਲਾ ਭਈਆ ਮੌਜ ਨਾਲ
ਆ ਜਾ ਤਾਈ, ਕਿਵੇਂ ਆਈਆਂ ਸੀ? ਬਹਿ ਜਾ।
ਆ ਗਈਆਂ। ਕਿਵੇਂ ਆਉਣਾ ਸੀ?
ਕਿਵੇਂ ਤਾਈ, ਠੀਕ ਹੋ? ਹੋਰ
ਠੀਕ ਆ ਬਸ, ਤੂੰ ਠੀਕ ਕਰਤਾ ਸਭ ਤਾਂ ਘਰ ਚ ਕਲੇਸ਼ ਪਵਾ ਕੇ ਧਰਤਾ।
ਕਿ ਮੈਂ ਕੀ ਕਲੇਸ਼ ਪਵਾਤਾ?
ਹੋਰ ਹੁਣ ਅਕੇ ਐਂ ਕਹਿੰਦੀ ਆ ਅਮਨ, ਐਂ ਕਹਿੰਦੀ ਆ, ਫਿਰ ਕ- ਮੇਰੀਆਂ ਵੀ ਤੂੰ ਉਹਦੇ ਕੋਲ ਐਂ ਲਾ ਕੇ ਆਈਆਂ।
ਮੈਂ ਤੈਨੂੰ ਭੈਣੇ ਕੀ ਕਿਹਾ ਹੈਗਾ?
ਮੇਰੇ ਕੋਲ ਤਾਂ ਕੁਛ ਨਹੀਂ ਕਿਹਾ ਅਮਨ।
ਕਹਿ ਕਿ ਇਹ ਮੈਨੂੰ ਕਹਿੰਦੀ ਆ ਕਿ ਉਹ ਕਹਿੰਦੀ ਆ ਕਿ ਸਾਡੀ ਬੁੜੀ ਨਹੀਂ ਮਰਦੀ ਗੀ, ਆ ਕਿ ਤੂੰ ਐ ਕਹਿ ਕੇ ਆਈ ਆ। ਮੈਂ ਕਿਹਾ ਮੈਂ ਤਾਂ ਕੁਛ ਵੀ ਨਹੀਂ ਕਹਿ ਕੇ ਆਈ ਉਹਦੇ ਕੋਲੇ, ਆ ਕਿ ਮੈਨੂੰ ਨੌਕਰ ਨਹੀਂ ਬਣਾਈ ਰੱਖਦੀ ਆ ਸਾਰਾ ਦਿਨ।
ਲੈ ਅਸੀਂ ਤਾਂ ਰਲ ਕੇ ਕੰਮ ਕਰਦੀਆਂ, ਇਹਨੇ ਕਰ ਲਿਆ ਕਿ ਮੈਂ ਕਰ ਲਿਆ, ਕਿਤੇ ਐ ਫਰਕ ਹੀ ਨਹੀਂ ਰੱਖਿਆ ਕੰਮਾਂ 'ਚ। ਕੋਈ ਚੀਜ਼ ਲਿਆਉਣੀ ਆ ਤਾਂ ਫਿਰ ਨਾ ਤੂੰ ਸੂਟਾਂ ਪਿੱਛੇ ਕਹਿ ਕੇ ਆਈ ਆ।
ਉਹ ਤਾਂ ਮੈਂ ਤਾਂ ਉਹੀ ਗੱਲ ਕਹੀ ਸੀ ਤਾਈ।
ਊਂ ਗੱਲ ਕਿਉਂ ਕਹੀ ਸੀ?
ਤੇਰੀ ਉਹੀ ਗੱਲ ਭੈਣੇ ਸਾਡੇ ਘਰ 'ਚ ਫਰਕ ਪਵਾ ਕੇ ਰੱਖਤਾ ਇੰਨਾ।
ਹਾਂ, ਤੇਰੀ ਤਾਂ ਊਂ ਹੋ ਗਈ ਨਾ, ਲੱਸੀ ਲਿਆਈ ਨਾ ਕਲੇਸ਼ ਪਵਾਈ।
ਨਹੀਂ, ਮੈਨੂੰ ਕਿਹੜਾ ਪਤਾ ਸੀ ਤਾਈ ਐ ਵੀ ਐ ਤੁਹਾਡੇ ਘਰੇ ਕਲੇਸ਼ ਪੈ ਜਾਊਗਾ।
ਕਿਉਂ ਕਲੇਸ਼ ਤਾਂ ਤੂੰ ਪਵਾਉਂਦੀ ਸੀ, ਫਿਰ ਕਲੇਸ਼ ਤਾਂ ਪਊਗਾ ਜੇ ਤੂੰ ਤਾਂ ਐਡੀਆਂ ਐਡੀਆਂ ਗੱਲਾਂ ਕਹੀਆਂ ਨੇ।
ਚੱਲ ਭਾਈ, ਇਦੋਂ ਬਾਅਦ ਨਾ ਕਿਹਾ ਕਰੂੰਗੀ ਤਾਈ।
ਬਸ ਭਾਈ ਸਾਡੇ ਘਰੇ ਲੱਸੀ ਲੈਣ ਆਉਣ ਦੀ ਲੋੜ ਨਹੀਂ ਤੈਨੂੰ।
ਠੀਕ ਆ, ਨਾ ਆਉਂਗੀ ਤਾਈ ਇਦੋਂ ਬਾਅਦ।
ਹਾਂ
ਤੈਨੂੰ ਆਏ ਵੀ ਇਹ ਤਾਂ ਦੋਨੇ ਸੱਸ ਨੂੰਹਾਂ ਇਕੱਠੀਆਂ ਬਹਿੰਦੀਆਂ ਨੇ, ਵੀ ਮੇਰੀ ਸੱਸ ਤਾਂ ਬਹਿੰਦੀ ਨੀ ਗੀ, ਵੀ ਕਿਉਂ ਨਾ ਇਹਨਾਂ ਨੂੰ ਮੈਂ ਲੜਾ ਦਾਂ।
ਹਾਂ, ਆਹੀ ਇਹਦੇ ਮਨ ਚ ਆਉਣਾ।
ਹਾਂ ਇਹੀ ਸੀ। ਹੋਰ ਹੁਣ
ਹੋਰ ਹੁਣ
ਚੱਲ ਇਦੋਂ ਬਾਅਦ ਭਾਈ ਮੈਂ ਤੁਹਾਨੂੰ ਨਹੀਂ ਕਹੂੰਗੀ, ਠੀਕ ਆ ਅਮਨ?
ਹਾਂ,
ਨਹੀਂ ਕਹਿੰਦੀ ਇਦੋਂ ਬਾਅਦ ਮੈਂ ਤੁਹਾਨੂੰ। ਮੈਨੂੰ ਤਾਂ ਐ ਹੋ ਗਿਆ ਸਾਡੀ ਬੇਬੇ ਮੇਰੇ ਕੋਲ ਬਹਿੰਦੀ ਨਹੀਂ, ਮੈਨੂੰ ਤਾਂ ਐ ਲੱਗਦਾ ਸੀ ਸਾਰਾ ਦਿਨ ਵੀ ਤੁਸੀਂ ਇਕੱਠੀਆਂ ਇੱਕ ਥਾਂ ਮੰਜੇ ਤੇ ਕਿਵੇਂ ਬੈਠੀਆਂ ਰਹਿੰਦੀਆਂ ਹੋਗੀਆਂ।
ਇਹ ਗੱਲ ਮਾੜੀ ਹੈ ਭੈਣੇ ਤੇਰੇ ਵਾਸਤੇ।
ਫਿਰ ਤੂੰ ਘਰ ਘਰ ਡੋਲੂ ਜਾ ਕੇ ਇਹੀ ਕੁਛ ਕਰਨ ਜਾਂਦੀ ਹੁੰਨੀ ਆ।
ਨਹੀਂ ਤਾਈ, ਹੋਰ ਕਾਹਨੂੰ ਜਾਨੀ ਆ ਕਿਸੇ ਦੇ, ਮੈਂ ਤਾਂ ਤੁਹਾਡੇ ਹੀ ਆ ਦੋ ਗੱਲਾਂ ਕਹਿਤੀਆਂ।
ਹਾਂ, ਕਾਹਨੂੰ ਤੇਰਾ ਕੋਈ ਪਤਾ ਨਹੀਂ ਕਿਹਦੇ ਕਿਹਦੇ ਘਰ ਚ ਪਵਾਟਕ ਪਵਾਏ ਹੋਣਗੇ।
ਨਹੀਂ ਨਹੀਂ, ਇਦੋਂ ਬਾਅਦ ਨਹੀਂ ਤਾਈ ਪਵਾਉਂਦੀ। ਨਹੀਂ ਆਵਣ, ਇਦੋਂ ਬਾਅਦ ਨਹੀਂ ਪਵਾਉਂਦੀ ਭੈਣੇ, ਆਪਦਾ ਇੱਕ ਮਿੱਕ ਹੋ ਕੇ ਰਹੋ, ਠੀਕ ਆ? ਆ ਤਾਂ ਮੈਥੋਂ ਗਲਤੀ ਹੋ ਗਈ, ਮੈਨੂੰ ਕਰ ਦਿਓ ਮਾਫ।
ਚੱਲੀਏ ਨਾ ਤਾਂ ਜਿਹੜਾ
ਤਾਈ ਬੈਠ ਜਾ, ਅਮਨ ਬਹਿ ਜਾ।
ਨਾ ਨਾ ਬਸ ਭੈਣੇ,
ਜਿਹੜਾ ਕੁਛ ਕਰਨਾ ਸੀ ਇਹਨੇ ਤਾਂ ਕਰਤਾ। ਆ ਜਾ।
ਕੋਈ ਨਾ, ਐਂ ਗਵਾਂਢ ਮੱਥੇ ਬਿਨਾਂ ਨਹੀਂ ਸਰਦਾ ਹੁੰਦਾ ਹੈਗਾ।
ਹਾਂ, ਸਰਦਾ ਨਹੀਂ ਤੈਨੂੰ ਤਾਂ ਐ ਆ ਨਾ ਵੀ ਸਰ ਜੂ।
ਸਾਨੂੰ ਤਾਂ ਭੈਣੇ ਸਾਰੀ ਜਾਊਗਾ।
ਆਹੋ, ਘਰ ਘਰ ਫਿਰਦੀ ਆ ਪਵਾੜੇ ਪਾਉਂਦੀ।
ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਇਕ ਜ਼ਰੂਰ ਕਰਿਆ ਕਰੋ। ਹੋਰ ਭੈਣੇ, ਜੇ ਕਿਸੇ ਦੇ ਜਾਏ ਆਏ ਬਿਨਾਂ ਤਾਂ ਸਰਦਾ ਨਹੀਂ, ਚਲ ਉਧਰ ਉਧਰ ਹੀ ਆਪਾਂ ਚੀਜ਼ ਲੈ ਇੰਨੇ ਦਿੰਨੇ ਆ, ਪਰ ਕਿਸੇ ਦੇ ਘਰੇ ਜਾ ਕੇ ਚੁਗਲੀਆਂ ਨਾ ਕਰਿਆ ਕਰੋ, ਲੜਾਈ ਨਾ ਪਵਾਇਆ ਕਰੋ।
ਇਹਨਾਂ ਭੈਣਾਂ ਤੇ ਵੀਰਾਂ ਨੇ ਸੋਹਣੇ ਸੋਹਣੇ ਕਮੈਂਟ ਕਰਿਆ, ਉਹਨਾਂ ਭੈਣਾਂ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।